ਆ ਲਓ ਵੀ ਮਿੱਤਰੋ, ਚੱਲ ਲਾ।
ਲੱਗਦਾ ਨਹੀਂ। ਪੈਸੇ ਦਾ ਕਿੰਨੇ ਰਹਿ ਗਏ ਲੱਗਦੇ।
ਲਾ ਤਾਂ ਸਹੀ।
ਇਹ ਨਾ
ਇਹ ਆ ਪੰਜਾਬ ਕੇ ਮਿਹਨਤੀ ਮੁੰਡੇ।
ਇਹ ਨਾ ਬਹੁਤ ਬਰੀਕੀ ਵਾਲਾ ਕੰਮ ਹੈ।
ਬਰੀਕੀ ਨੂੰ ਦੱਸ ਕਿਹੜਾ ਤੂੰ ਇੱਥੇ ਕਢਾਈ ਕੱਢਣੀ ਆ।
ਕਢਾਈ ਨੂੰ ਵੀ ਔਖਾ ਹੈ। ਜੇ ਮਾੜਾ ਜਿਹਾ ਹੋ ਗਿਆ ਨਾ।
ਤੈਨੂੰ ਪੱਟਣ ਨੂੰ ਕਿਹਨੇ ਕਿਹਾ ਸੀ?
ਜਿਹੜਾ ਉੱਥੇ ਨੀ ਬਲਾਸਟ ਹੋਇਆ ਦਿੱਲੀ, ਉਹਦਾ ਨਾਲ ਹੋ ਜੇ ਗਲਤ ਲੱਗ ਗਿਆ।
ਹਾਂ। ਲਓ ਜੀ, ਲਵੀ ਨੇ ਲਿਆ ਹੋਇਆ ਪੰਗਾ।
ਯਾਰ ਗੋਲਡੀ ਦਾ ਔਖਾ ਯਾਰ।
ਔਖਾ ਤਾਂ ਆਪੇ ਹੀ ਆ, ਤੈਨੂੰ ਕਿਹਾ ਸੀ ਨਹੀਂ ਪਟਣਾ।
ਉਹ ਪਹਿਲਾਂ ਉਹ ਆ ਜਾਂਦਾ।
ਚੱਲ ਸਿੰਘ, ਦਬਦਾ ਕਾਹਤੋਂ ਆ?
ਇੱਕ ਪਾਸੇ ਤਾਂ ਲੱਗ ਗਿਆ, ਲੱਗ ਗਿਆ, ਦੋਨੇ ਪਾਸੇ ਲੱਗ ਗਿਆ।
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਓ ਯਾਰ ਛੱਡ ਯਾਰ, ਆਹ ਤੋੜ।
ਆਈ ਆ।
ਆਹ ਤੋੜਦੇ ਨੇ ਵਾਈਪਰ।
ਯਾਰ ਇਹਨੇ ਤੋੜ ਕੇ ਸਿੱਟਤਾ।
ਕਿਵੇਂ ਤੋੜਦਾ ਹੈ?
ਉਹ ਯਾਰ ਇਹ ਬੋਲਣ ਲੱਗ ਪਏ ਨੇ, ਪੱਟ ਕੇ ਹੀ ਸਿੱਟਤਾ। ਮਿਹਨਤੀ ਮੁੰਡੇ ਨੇ ਲਾ ਤਾਂ ਦਿੱਤਾ ਵੈਸੇ।
ਗੱਲ ਸਹੀ ਲੱਗਦਾ, ਬਹੁਤ ਵਧੀਆ ਲਾ ਯਾਰ।
ਨਹੀਂ ਯਾਰ, ਲੈ ਪੈਸੇ ਕੱਢ।
ਇਹ ਪੰਜਾਬ ਕੇ ਮਿਹਨਤੀ ਮੁੰਡੇ।
ਪੈਸੇ ਕੱਢ ਪੈਸੇ।